ਅਕਾਲ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਮਿਹਰ ਭਰਾ ਹੱਥ ਰੱਖੇ ਜੀ ਸੱਚੇ ਪਾਤਸ਼ਾਹ। YouTube family ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। YouTube ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ
ਐਸ ਗੁਰਦੁਆਰੇ।
ਜੋ ਮੇਰੇ ਭੈਣ ਭਰਾ ਉੱਥੇ ਸੇਵਾ ਨਿਭਾ ਰਹੇ ਨੇ, ਉਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਉਹਨਾਂ ਦੀ ਕਮਾਈ 'ਚ ਵਾਧੇ ਕਰੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਜੀ।
ਸ਼ੁੱਕਰਵਾਰ ਨੂੰ ਆ। ਮੈਂ ਤਾਂ ਆਪਦਾ ਝੋਲਾ ਹੀ ਲੈ ਜਾ ਝੋਲਾ ਹੀ ਲੈ ਜਾ ਕਰਨਾ। ਕੇਲੇ ਕੇਲੇ ਸਿਆਲ।
ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਰਮਾਤਮਾ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਜੀ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ।
ਮੱਸੇ ਇੱਕ ਮੱਸਿਆ ਤੇ ਅੱਜ ਹੈਗਾ ਚੌਦਾਂ।
ਅਤੇ ਅੱਜ ਮੈਂ ਜਾ ਰਿਹਾ ਜੀ ਥੋੜ੍ਹੀ ਜਿਹੀ ਬਾਟ, ਸਾਈਕਲ ਹੀ ਮੇਰੀ ਖਰਾਬ ਹੋ ਗਈ, ਵੀਲ ਚੇਅਰ ਦੂਜੀ ਇਹ ਕਰਮਜੀਤ ਨੂੰ ਦੇਣੀ ਆ ਬਣਾ ਕੇ।
ਵਿਖਾਈ ਸੀ ਕਿ ਨਹੀਂ? ਟੋਕਰੀ।
ਇਹ ਫਿਰ ਇਹਨਾਂ ਦਾ ਵਿਆਹ ਦਾ ਪ੍ਰੋਗਰਾਮ ਸ਼ੁਰੂ ਪੰਜਾਂ ਸੱਤਾਂ ਦਿਨਾਂ ਤੱਕ ਹੋਣਾ ਸ਼ੁਰੂ ਹੋ ਜਾਣਾ, ਤਾਂ ਕਿ ਵੀ ਸਾਈਕਲ ਹੀ ਚੱਲਦੀ ਹੋਊਗੀ ਤਾਂ ਵਧੀਆ ਆਪਦਾ ਤੁਰੀ ਜਾਊਗੀ, ਹੈ ਨਾ।
ਪਰਸੋਂ ਉਹਨਾਂ ਨੇ ਆ ਜਾਣਾ। ਮਿੱਠੂ ਹੋਣਾ ਨੇ।
ਅਤੇ
ਇਹ ਤਾਂ ਆ ਗਿਆ।
ਹੋਰ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਆ ਜਿਹੜੇ ਇੰਨੀ ਸਪੋਰਟ ਕਰਦੇ ਨੇ।
ਸਾਰਾ ਮਿਲਿਆ ਕਰਨਾ।
ਬਹੁਤ ਬਹੁਤ thank you ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ।
ਭਜਨ ਨੂੰ।
ਬਾਕੀ ਜੀ ਭੈਣ ਭਰਾਵਾਂ ਦਾ ਜਿਹੜਾ ਹੌਸਲਾ ਹੁੰਦਾ ਉਹ ਇੰਨੀ ਬਰਕਤ ਵਾਲਾ ਹੁੰਦਾ ਅਤੇ ਤਾਕਤ ਵਾਲਾ ਹੁੰਦਾ।
ਦੋਤੀ ਤੇ ਦਾਤੀ ਲੈ ਆਵੇ ਕੱਲਾ।
ਜੇ ਅੱਜ ਆਪਾਂ ਭੈਣ ਭਰਾ ਛੱਡ ਦਿਆਂਗੇ, ਫਿਰ ਆਪਣਾ ਕੁਛ ਵੀ ਨਹੀਂ ਬਣਨਾ, ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ।
ਇਹਨੂੰ ਦਵਾਈ ਦਵਾ ਇੱਕ।
ਜਿਹੜੇ ਵੱਡੇ ਭੈਣ ਭਰਾਵਾਂ ਦਾ ਸਤਿਕਾਰ ਅਤੇ ਪਿਆਰ ਅਤੇ ਤਾਕਤ ਜਿਹੜੀ ਹੁੰਦੀ ਹੈ, ਉਹ ਤਾਕਤ ਸਾਥੋਂ ਨਸੀਬ ਨਹੀਂ ਹੋ ਰਹੀ ਹੁੰਦੀ।
ਹੈਂ? ਆਹੋ।
ਅਸੀਂ ਇਹ ਚੀਜ਼ਾਂ ਨੂੰ ਬਹੁਤ ਅਲੱਗ-ਅਲੱਗ ਤਰੀਕੇ ਨਾਲ ਦੇਖਦੇ ਹਾਂ ਨਾ। ਜੇ ਕੋਈ ਭੈਣ ਭਰਾ ਸਾਡੇ ਨਾਲ ਕੋਈ ਰਾਬਤਾ ਕਾਇਮ ਕਰਦਾ, ਸਾਡੇ ਚੈਨਲ ਨੂੰ ਸਪੋਰਟ ਕਰਦਾ, ਅਸੀਂ ਉਹਨਾਂ ਨੂੰ ਪਹਿਲਾਂ ਅਣਗੌਲਿਆ ਕਰ ਦਿੱਤਾ ਜਾਂਦਾ, ਫਿਰ ਉਹਨਾਂ ਨੂੰ ਵਾਪਸ ਨਹੀਂ ਕੁਛ ਕਿਹਾ ਜਾਂਦਾ, ਧੰਨਵਾਦ ਵੀ ਨਹੀਂ ਕੀਤਾ ਜਾਂਦਾ। ਸਾਡਾ ਜਿਹੜਾ ਫਰਜ਼ ਬਣਦਾ, ਅਸੀਂ ਜਿਹੜੇ ਚੰਗੇ ਭੈਣ ਭਰਾ ਉਹਨਾਂ ਦਾ ਉਹਨਾਂ ਦੀ ਅਰਦਾਸ ਬੇਨਤੀ ਕਰੀਏ, ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ ਉਹਨਾਂ 'ਤੇ, ਜਿਨ੍ਹਾਂ ਨੇ ਸਾਡੇ ਇੱਕ ਛੋਟੇ ਜਿਹੇ ਨਿਮਾਣਿਆਂ ਦੇ ਇੰਨੀ ਪਰਵਰਿਸ਼ ਕੀਤੀ, ਸਾਨੂੰ ਇੱਥੋਂ ਤੱਕ ਲੈ ਕੇ ਆਏ। ਅਸੀਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤੀ ਬਖਸ਼ੋ, ਮਿਹਰ ਮਿਹਰ ਭਰਿਆ ਹੱਥ ਰੱਖੋ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੋ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਆਪਾਂ ਜੇ ਹੱਥ ਜੋੜ ਕੇ ਅਰਦਾਸ ਬੇਨਤੀ ਭਲੇ ਲਈ ਕਰ ਲਾਂਗੇ ਤਾਂ ਹੋ ਸਕਦਾ ਆਪਣਾ ਸੌ ਚੋਂ ਪੰਜ ਕੁ ਪਰਸੈਂਟ ਹੋ ਜੇ, ਆਪਣਾ ਵੀ ਨਾਲ ਹੀ ਭਲਾ ਹੋ ਜੇ। ਪਰ ਇਹ ਗੱਲਾਂ ਆਪਾਂ ਬਹੁਤ ਦੂਰ ਤੱਕ ਲੈ ਜਾਂਦੇ ਹਾਂ, ਸੋਚ ਜਾਂਦੇ ਹਾਂ ਯਾਰ ਇੱਦਾਂ ਆ, ਇਹ ਇੱਦਾਂ ਦਾ, ਇਹ ਇੱਦਾਂ ਦਾ, ਮਨ ਦੇ ਵਿੱਚ ਹੋਰ ਹੀ ਆਪਣੇ ਉੱਭਰੀ ਜਾਂਦੀਆਂ ਹੈ ਨਾ। ਉਹ ਇੱਦਾਂ ਦਾ ਨਹੀਂ ਸੋਚਣਾ ਚਾਹੀਦਾ। ਪਤਾ ਨਹੀਂ ਜ਼ਿੰਦਗੀ ਹੈ ਇਹ, ਇੱਕ ਜ਼ਿੰਦਗੀ ਜਿਹੜੀ ਉਹ ਤਿਲਕਣਬਾਜ਼ੀ ਹੈ। ਜਿਹੜਾ ਇਹ ਜ਼ਿੰਦਗੀ ਤੋਂ ਬੰਦਾ ਤਿਲਕ ਗਿਆ, ਉਹ ਤਿਲਕ ਗਿਆ, ਉਹ ਲਿਬੜੇਗਾ, ਉਹਨੂੰ ਬੁਰਾ ਹਾਲ, ਉਹ ਲੋਕ ਉਹਨੂੰ ਬੁਰਾ ਕਹਿਣਗੇ, ਹੈ ਨਾ। ਅਤੇ ਸੋ ਇਸ ਤਰ੍ਹਾਂ ਇਹ ਗੱਲ ਬਣ ਜਾਂਦੀ ਆ। ਆਪਾਂ ਇੱਦਾਂ ਨਹੀਂ ਕਰਨਾ, ਆਪਾਂ ਸਾਰੇ ਭੈਣ ਭਰਾਵਾਂ ਨਾਲ ਰਲ ਮਿਲ ਜੁਲ ਕੇ ਰਹਿਣਾ, ਠੀਕ ਹੈ ਜੀ। ਜਿੱਦਾਂ ਭੈਣ ਭਰਾ ਆਪਾਂ ਨੂੰ ਗਾਂਹ ਦਾ ਰਾਹ ਦੱਸਣਗੇ, ਉੱਦਾਂ ਉੱਦਾਂ ਉਹਨਾਂ ਦੇ ਰਾਹ 'ਤੇ ਚੱਲਣਾ, ਉਹਨਾਂ ਦੇ ਪਾਇਆ ਹੋਇਆ ਪੂਰਨਿਆਂ 'ਤੇ ਚੱਲਣਾ। ਜੇਕਰ ਆਪਾਂ ਆਪਦੀ ਮਰਜ਼ੀ ਕਰਾਂਗੇ, ਆਪਦੇ ਇੱਧਰ ਸੋਚਾਂਗੇ ਯਾਰ ਉਹਨਾਂ ਨੂੰ ਕੀ ਕਰਨਾ, ਆਪਾਂ ਆਪਦੀ ਮਰਜ਼ੀ ਕਰੋ, ਹਰੇਕ ਬੰਦਾ ਇਹ ਗੱਲ ਕਹਿੰਦਾ, ਇਹ ਨਹੀਂ, ਇਹ ਮਨ 'ਚ ਨਾ ਸੋਚੋ ਕਦੇ ਵਾਸਤੇ। ਬਹੁਤ ਭੈਣ ਭਰਾ ਪੜ੍ਹੇ ਲਿਖੇ ਨੇ, ਹੈ ਨਾ, ਕੋਈ ਟੀਚਰ ਦੀ ਜੋਬ ਕਰਦਾ, ਕੋਈ ਆਫਿਸਰ ਦੀ ਜੋਬ ਕਰਦਾ, ਹੈ ਨਾ। ਅਤੇ ਪਰ ਉਹ ਜਿਹੜੇ ਆਪਾਂ ਉਹਨਾਂ ਗੱਲਾਂ ਦੇ ਵਿੱਚ ਧਿਆਨ ਲਿਆ ਕੇ ਗੱਲਾਂ ਸੋਚੀਏ ਤਾਂ ਬੱਚੇ ਇਹਦੇ ਵਿੱਚੋਂ ਬਹੁਤ ਕੁਛ ਨਿਕਲਦਾ। ਪਰ ਜੇ ਸੋਚੇ ਇੱਕ ਬਰੀਕੀ ਸੋਚ, ਬਰੀਕੀ ਜਾਂਚ ਨਾਲ ਜੇ ਬੰਦਾ ਦਿਮਾਗ ਨਾਲ ਸੋਚੇ ਨਾ, ਉਹਨੂੰ ਆਟੋਮੈਟਿਕ ਹੀ ਗਿਆਨ ਹੋ ਜਾਣਾ। ਅਸੀਂ ਕੀ ਕਰਦੇ ਹਾਂ, ਅਸੀਂ ਇੱਕ ਦੂਜੇ 'ਤੇ ਅੰਤੂ ਪਰੰਤੂ, ਇਹਦੇ 'ਤੇ ਕਰ ਲਿਆ, ਉਹਦੇ 'ਤੇ ਕਰ ਲਿਆ, ਇਹਦੇ 'ਤੇ ਕਰ ਲਿਆ। ਸਾਡਾ ਮੇਨ ਮੁੱਦਾ ਹੀ ਇਹ ਹੁੰਦਾ। ਅਸੀਂ ਇਹ ਚੀ ਚੰਗੀਆਂ ਚੀਜ਼ਾਂ ਵੱਲ ਸਾਡਾ ਧਿਆਨ ਨਹੀਂ ਹੁੰਦਾ। ਜਦੋਂ ਸਾਡੇ ਨੁਕਸਾਨ ਹੋਣ ਹੋਣੇ ਸ਼ੁਰੂ ਹੋ ਜਾਂਦੇ ਆ, ਅਸੀਂ ਉਹਨਾਂ ਨੂੰ ਕਹਿ ਦਿੰਦੇ ਹਾਂ ਜੀ ਇਹ ਸਾਡੇ 'ਤੇ ਐਂ ਕਰਤਾ ਕਿਸੇ ਨੇ, ਸਾਡੇ 'ਤੇ ਐਂ ਕਰਤਾ, ਸਾਡੇ ਪੈੜਾਂ ਦੀ ਮਿੱਟੀ ਚੱਕ ਲਈ। ਅਸੀਂ ਜਿਹੜੇ ਕਿ ਜਿਹੜਾ ਸਾਡਾ ਦਿਮਾਗ ਆ, ਦਿਮਾਗ ਦੀ ਜਿਹੜੀ ਅਟੈਚਮੈਂਟ ਆ, ਉਹ ਗਲਤ ਪਾਸੇ ਜੁੜ ਜਾਂਦੀ ਹੈ। ਅਸੀਂ ਉਹ ਚੀਜ਼ ਨੂੰ ਨਹੀਂ ਘਾਲਣਾ ਘਾਲਣੀ ਵੀ ਅਸੀਂ ਆਪਦਾ ਅੰਦਰ ਨਹੀਂ ਫਰੋਲਣਾ ਵੀ ਅਸੀਂ ਇਹ ਗਲਤੀ ਕੀਤੀ, ਕੀਤੀ ਤਾਂ ਕਿਹਨੇ ਕੀਤੀ, ਕਿਹਤੇ ਕਰਾਈ। ਆਪਾਂ ਵੀ ਇਹ ਜਾਂਚਾਂ ਦੀ ਸ਼ੁਰੂ ਜਾਂਚ ਕਰਕੇ ਨਾ, ਉਹਦੇ ਦਿਮਾਗ ਨਾਲ ਬਹੁਤ ਫਰਕ ਪੈਂਦਾ। ਮੂੰਹ 'ਚੋਂ ਕੱਢਣ ਲੱਗੇ ਗੱਲ ਆਪਾਂ ਇਹ ਦੇਖਦੇ ਨਹੀਂ ਯਾਰ, ਆਪਾਂ ਜੇ ਅਗਲੇ ਨੇ ਮਾੜਾ ਮੋਟਾ ਆਪਾਂ ਨੂੰ ਬੁਰਾ ਕਹਿ ਤਾ ਅਤੇ ਆਪਾਂ ਜਵਾਬ ਸਵਾਬ ਕਰਨ ਲੱਗ ਜਾਂਦੇ। ਨਹੀਂ, ਦੋ ਆਦਮੀਆਂ ਦੀ ਲੜਾਈ ਹੈ, ਇੱਕ ਆਦਮੀ ਚੁੱਪ ਕਰ ਜੇ, ਉਹਨੂੰ ਕਹਿ ਲੈ ਵੀ ਤੈਨੂੰ ਖੁੱਲ੍ਹਾ ਟਾਈਮ, ਜਿਹੜਾ ਮੈਂ ਤੇਰੇ ਬਰਾਬਰ ਭੱਜਣਾ ਨੱਠਣਾ ਸੀਗਾ ਉਹ ਮੈਂ ਬਹਿ ਗਿਆ, ਤੂੰ ਆਪਦਾ ਆਪਦਾ ਜਿਵੇਂ ਮਰਜ਼ੀ, ਜਦੋਂ ਤੇਰਾ ਮਨ ਚਿੱਤ ਖੁਸ਼ ਹੋ ਗਿਆ ਉਦੋਂ ਤੂੰ ਆਪਦਾ ਸਾਨੂੰ ਸਤਿ ਸ੍ਰੀ ਅਕਾਲ ਬੁਲਾ ਦੀ, ਨਹੀਂ ਨਹੀਂ ਅਤੇ ਲੜਾਈ ਆਪੇ ਮਿਟ ਜਾਣੀ ਹੈ। ਅਸੀਂ ਕੀ ਕਰਦੇ ਹਾਂ, ਅਸੀਂ ਬਰਾਬਰੀਆਂ 'ਚ ਆ ਜਾਂਦੇ ਹਾਂ। ਅਸੀਂ ਕਹਿੰਦੇ ਆਪਾਂ ਕਾਹਤੋਂ ਘੱਟ ਹੈ, ਉਹ ਕਾਹਤੋਂ ਘੱਟ ਹੈ। ਇਹ ਇੱਕ ਜਿਹੜੀ ਚੀਜ਼ ਹੈ ਨਾ, ਇੱਕ ਮਾਮੂਲੀ ਜਿਹੀ ਚੀਜ਼ ਤੋਂ ਆਪਣੀ ਜਿਹੜੀ ਇਹ ਲੜਾਈ ਫਸਾਦ ਸ਼ੁਰੂ ਹੋ ਜਾਂਦੇ ਆ। ਜੇ ਆਪਾਂ ਇਹਨਾਂ ਨੂੰ ਲੜਾਈ ਫਸਾਦਾਂ ਨੂੰ ਆਪਾਂ ਮੋੜ ਮੋੜ ਗੇੜੇ ਨਾਲ ਅੱਗੇ ਲਿਆਵਾਂਗੇ, ਮੋੜ ਮੋੜ ਗੇੜੇ ਨਾਲ ਉਹ ਗੱਲ ਅੱਗੇ ਲਿਆਵਾਂਗੇ, ਉਹਦੇ ਵਿੱਚ ਸਾਨੂੰ ਨੁਕਸਾਨ ਬਹੁਤ ਜ਼ਿਆਦਾ ਹੋਣਾ, ਉਹ ਲਾਭ ਵਾਲੀ ਗੱਲ ਨਹੀਂ ਹੋਣੀ ਗੀ, ਘਾਟਾ ਬਹੁਤ ਪਊਗਾ। ਸੋ ਅਸੀਂ ਇਸ ਤਰ੍ਹਾਂ ਮਨ 'ਚ ਸੋਚ ਕੇ ਵੀ ਸਾਰੇ ਭੈਣ ਭਰਾਵਾਂ ਦਾ ਰਲ ਮਿਲ ਕੇ ਆਪਾਂ ਨਾਲ ਤੁਰਨਾ, ਠੀਕ ਹੈ ਜੀ, ਬੜੇ ਮਨ ਲਹਿਜੇ ਨਾਲ ਤੁਰਨਾ, ਕੋਈ ਤੇਜ਼ੀ ਨਹੀਂ, ਹੈ ਨਾ।
ਜਿਹੜਾ ਵੀ ਕੋਈ ਭੈਣ ਭਰਾ ਸਮਝਾਉਂਦਾ, ਜਾਂ ਤਾਂ ਵੇਰਵੇ ਨਾਲ ਸਮਝਾਉਂਦਾ, ਉਹ ਇੱਕ ਵਾਰੀ ਸਮਝਾਉਂਦਾ, ਉਹ ਵੀ ਇੱਕ ਇਹ ਸੋਚ ਲਿਆ ਕਰੋ ਵੀ ਮਹਾਰਾਜ ਵੱਲੋਂ ਇੱਕ ਮੈਨੂੰ ਸੁਨੇਹਾ ਆ ਗਿਆ ਵੀ ਜਿਹੜਾ ਮੇਰਾ ਵੱਡਾ ਭਰਾ ਮੈਨੂੰ ਕੋਈ ਸਿੱਖਿਆ ਦੇ ਰਿਹਾ, ਉਹਦੇ ਵਿੱਚ ਵੀ ਰੱਬ ਵੱਸਦਾ। ਰੱਬ ਨੇ ਉਹਦੇ ਵਿੱਚ ਵਸ ਕੇ ਅਗਾਂਹ ਆਪਾਂ ਨੂੰ ਉਹਨੇ ਕਿਹਾ ਵੀ ਤੁਸੀਂ ਇਹ ਰਸਤਾ ਮਾੜਾ, ਇਸ ਤਰ੍ਹਾਂ ਐਂ ਬਣਾ ਲਓ। ਫਿਰ ਇਹ ਥੋੜ੍ਹਾ ਸੋਚਿਆ ਜਾਂਦਾ ਵੀ ਯਾਰ ਉਹਦੀ ਆਖੇ ਆਪਾਂ ਨਾ ਮੰਨਾਂਗੇ, ਜੇ ਨਾ ਮੰਨਾਂਗੇ ਤਾਂ ਫਿਰ ਆਪਾਂ ਦੁੱਖ ਵੀ ਆਪੇ ਹੀ ਭੋਗਾਂਗੇ, ਕੋਈ ਆਪਣਾ ਨੁਕਸਾਨ ਵੀ ਆਪਣਾ ਹੀ ਹੋਊਗਾ। ਸੋ ਇਸ ਤਰ੍ਹਾਂ ਕਰਕੇ ਸਾਰੇ ਭੈਣ ਭਰਾ ਆਪਾਂ ਰਲ ਮਿਲ ਕੇ ਚੱਲਣਾ, ਆਪਾਂ ਕਿਸੇ ਨਾਲ ਵੇਰ ਵਿਰੋਧਤਾ ਨਹੀਂ ਕਰਨੀ। ਦਿਲਾਂ ਨੂੰ ਸਾਫ਼ ਕਰੋ, ਸਾਫ਼ ਕਰਕੇ ਗੁਰੂ ਮਹਾਰਾਜ ਜੀ ਦਾ ਨਾਮ ਜਪੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਦੋਂ ਤੁਸੀਂ ਵਾਹਿਗੁਰੂ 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 ਦਾ ਨਾਮ ਜਪੋਗੇ, ਉਹ ਤੁਹਾਡੇ ਜਿਹੜੇ ਸਵਾਸ ਨੇ ਉਹ ਤੇਜ਼ੀ 'ਚ ਚੱਲਣਗੇ, ਹੋਰ ਜੋਸ਼ ਆਊਗਾ, ਮਨ ਨੂੰ ਸਕੂਨ ਮਿਲੂਗਾ। ਅਤੇ ਆਪਾਂ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਇਸ ਤਰ੍ਹਾਂ ਹੀ ਕਰਨੀ, ਸੱਚੇ ਪਾਤਸ਼ਾਹ ਜਿੱਦਾਂ ਕੱਲ੍ਹ ਦਾ ਦਿਨ ਬਤੀਤ ਕੀਤਾ ਉਸੇ ਤਰ੍ਹਾਂ ਸਾਰੇ ਭੈਣ ਭਰਾਵਾਂ ਦਾ ਅੱਜ ਹੱਸਦੇ ਖੇਡਦੇ ਰਹਿਣ, ਇਸ ਤਰ੍ਹਾਂ ਦਿਨ ਬਤੀਤ ਹੋਵੇ, ਪਰਮਾਤਮਾ ਕਿਰਪਾ ਕਰੇ, ਮਾਲਕ ਖੁਦ ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਬਹੁਤ ਬਹੁਤ ਧੰਨਵਾਦ ਆ ਜੀ ਸਾਰੇ ਭੈਣ ਭਰਾਵਾਂ ਦਾ ਅਤੇ YouTube family ਦਾ ਤਹਿ ਦਿਲੋਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਬਹੁਤ ਕੁਛ ਸਿੱਖਣ ਨੂੰ ਮਿਲ ਰਿਹਾ ਜੀ, ਬਹੁਤ ਯਾਨੀ ਕਿ ਦਿਮਾਗ ਇਸ ਚੀਜ਼ ਦੇ ਵਿੱਚ ਖੁੱਲ੍ਹ ਰਿਹਾ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਵੀ ਜਿਹੜੇ ਵੈਦ ਵਿਰੋਧਤਾ ਕਰਦੇ ਯਾਰ, ਇੱਦਾਂ ਐਂ ਕਰਦੇ ਆ, ਵੀਡੀਓ ਬਣਾਉਂਦੇ ਆ, ਇੱਦਾਂ ਕਰਦੇ ਆ, ਮੈਂ ਉਹਨਾਂ ਭੈਣ ਭਰਾਵਾਂ ਨੂੰ ਦੱਸਣਾ ਚਾਹਾਂਗਾ ਕਿ ਵੇਖੋ ਵੀਰੋ, ਮਿਹਨਤ ਦਾ ਮੁੱਲ ਕੋਈ ਨਹੀਂ, ਠੀਕ ਹੈ। ਮਿਹਨਤ ਹਰੇਕ ਬੰਦੇ ਨੂੰ ਕਰਨੀ ਚਾਹੀਦੀ ਹੈ। ਮਿਹਨਤ ਕਰੋ ਸੱਚੀ ਅਤੇ ਸੁੱਚੀ, ਜਿਹੜੀ ਕਿ ਜਨਤਾ ਦੇ ਸਾਹਮਣੇ ਹੋਵੇ, ਪਬਲਿਕ ਦੇ ਸਾਹਮਣੇ ਹੋਵੇ ਵੀ ਇਹ ਕੀ ਕਰ ਰਹੇ ਆ, ਕੀ ਵਿਚਾਰਾ ਕਰ ਰਹੇ ਆ, ਕਿਵੇਂ ਗੱਲਾਂ ਕਰ ਰਹੇ ਆ। ਇਹ ਗੱਲ ਇਹਨਾਂ ਦੇ ਵਿੱਚ ਕੋਈ ਅਰਕ ਜਾਂ ਇਹਦੇ ਵਿੱਚ ਕੋਈ ਗੱਲ ਸੁਣਨ ਦਾ ਸਵਾਦ ਹੈ ਨਾ। ਅਸੀਂ ਚੱਕਰ ਕੀ ਆ, ਜਿਹੜੀਆਂ ਅਸੀਂ ਚੰਗੀਆਂ ਗੱਲਾਂ ਉਹ ਅਸੀਂ ਭੁੱਲ ਗਏ ਆ, ਅਸੀਂ ਛੱਡਤੀਆਂ ਗੱਲਾਂ। ਉਹ ਜਿਹੜੀਆਂ ਸਾਡੇ ਕੰਮ ਦੀਆਂ ਗੱਲਾਂ ਸੀ ਨਾ, ਉਹ ਅਸੀਂ ਉਹ ਸਾਡੇ ਦਿਮਾਗ ਖਾਨੇ 'ਚੋਂ ਹੀ ਬਾਹਰ ਕੱਢਤੀਆਂ। ਪਰ ਆਪਾਂ ਇਹ ਗੱਲ ਕਹਿੰਦੇ ਹਾਂ ਵੀ ਪਰਮਾਤਮਾ ਸੱਚੇ ਪਾਤਸ਼ਾਹ ਸਭ ਤੋਂ ਵੱਧ ਮੱਤ ਬੁੱਧੀ ਬਖਸ਼ੇ। ਬਹੁਤ ਬਹੁਤ ਧੰਨਵਾਦ ਆ ਜੀ ਸਾਰੇ ਭੈਣ ਭਰਾਵਾਂ ਦਾ, ਤਹਿ ਦਿਲੋਂ thank you. ਆ ਦੀਪੂ।